ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਂਦੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਫਿਰ ਅਸੀਂ ਹਾਜ਼ਰ ਹਾਂ ਤੁਹਾਡਾ ਤੁਹਾਡੇ ਲਈ ਨਵਾਂ ਤੇ ਪਿਆਰਾ ਜਿਹਾ ਲੋਕ ਗੀਤ ਲੈ ਕੇ, ਹੈ ਨਾ। ਤੇ ਬਹੁਤ ਪੁਰਾਣਾ ਗੀਤ ਹੈ ਤੇ ਸੁਣਿਆ ਵੀ ਹੋਣਾ ਸੋ ਸਾਰਿਆਂ ਨੇ, ਤਾਂ ਨਹੀਂ ਵੀ ਸੁਣਿਆ ਹੋਣਾ, ਹੈ ਨਾ। ਤੇ ਲਓ, ਉਸ ਤੋਂ ਬਾਅਦ ਨੁਕਤਾ ਜਿਹੜਾ ਮੈਂ ਪਾਉਂਗੀ, ਜਿਵੇਂ ਆਹ ਗੰਜ ਨਹੀਂ ਪੈ ਜਾਂਦਾ ਲੋਕਾਂ ਦੇ ਸਿਰ 'ਤੇ, ਸਾਰੇ ਵਾਲ ਲਹਿ ਜਾਂਦੇ ਨੇ, ਇਹ ਨਾਲੇ ਪਰਤਿਆ ਲਿਆ ਤੇ ਇਹ ਨੁਕਤਾ ਪਾਉਂਗੀ ਨਾ, ਟੋਟਣ ਨਿਕਲ ਆਉਂਦਾ ਤਾਂ। ਤੇ ਇਹ ਮੈਨੂੰ ਜਾਖਲ ਤੋਂ ਵੀ ਫੋਨ ਆਇਆ, ਕਹਿੰਦੇ ਜੀ ਸਾਨੂੰ ਇਹਦੇ ਬਾਰੇ ਨੁਕਤਾ ਪਾਓ। ਫਿਰ ਮੈਂ ਕਹਿੰਦੀ ਭਾਈ ਪਾਏ ਹੋਏ ਨੇ, ਕਹਿੰਦੇ ਸਾਨੂੰ ਨਹੀਂ ਪਤਾ ਲੱਗਿਆ, ਅੱਜ ਨੁਕਤਾ ਕੋਈ ਹੋਰ ਪਾਉਣਾ ਸੀ, ਹੁਣ ਫਿਰ ਮੈਨੂੰ ਇਹੀ ਪਾਉਣਾ ਪਊ। ਮੈਂ ਕਿਹਾ ਵੀ ਕੱਲ੍ਹ ਨੂੰ ਦੱਸ ਦੂੰਗਾ ਹੈਂ। ਤੇ ਲਓ ਸੁਣੋ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਇਹਦੇ ਵਿੱਚ ਆਪਣੇ ਪਰਿਵਾਰ ਦਾ ਕਿਸੇ ਨੂੰ ਨਿੰਦਿਆ, ਕਿਸੇ ਨੂੰ ਸਰਾਹਿਆ ਨੂੰਹ ਨੇ, ਉਹ ਤੁਸੀਂ ਸੁਣਿਓ, ਹੈ ਨਾ। ਲਓ ਮਾਣੋ ਇਸ ਗੀਤ ਦਾ। ਮਿੰਨੀ ਮਿੰਨੀ ਬੀਨ ਵੇ ਬਜੇ ਵੇ ਆਹੋ, ਲੈ ਸੁਣ ਲੈ ਜੋਗੀ, ਵਿੱਚ ਵਿੱਚ ਤਾਂ ਵੱਜਦਾ ਵੇਦ ਤਾਰਾ। ਮੈਂ ਸਦਕੇ ਜੋਗੀ, ਵਿੱਚ ਵਿੱਚ ਤਾਂ ਵੱਜਦਾ ਵੇਦ ਤਾਰਾ। ਉੱਤੇ ਉੱਤੇ ਮੈਂ ਬੇਬਸਾਂ ਵੇ ਆਹੋ, ਲੈ ਸੁਣ ਲੈ ਜੋਗੀ, ਹੇਠਾਂ ਤਾਂ ਵਸਦਾ ਵੇ ਸੁਨਿਆਰਾ। ਮੈਂ ਸਦਕੇ ਜੋਗੀ, ਹੇਠਾਂ ਤਾਂ ਵਸਦਾ ਵੇ ਸੁਨਿਆਰਾ। ਸੁਨਿਆਰੇ ਮੇਰੀ ਨੱਥ ਵੇ ਘੜੀ ਵੇ ਆਹੋ, ਲੈ ਸੁਣ ਲੈ ਜੋਗੀ, ਚੁਟਕੀ ਦੇ ਨਾਲ ਵੇ ਸਿਤਾਰਾ। ਮੈਂ ਸਦਕੇ ਜੋਗੀ, ਚੁਟਕੀ ਦੇ ਨਾਲ ਵੇ ਸਿਤਾਰਾ।
ਨੱਥ ਪਾ ਕੇ ਕੋਠੇ ਮੈਂ ਚੜੀ ਵੇ ਲੈ ਸੁਣ ਲੈ ਜੋਗੀ, ਮਹਿਲੀਂ ਤਾਂ ਪੈਂਦਾ ਵੇ ਲਿਸ਼ਾਰਾ। ਮੈਂ ਸੁਣ ਕੇ ਜੋਗੀ ਮਹਿਲੀਂ ਪਵੇ ਲਿਸ਼ਕਾਰਾ। ਇੱਕ ਮੇਰਾ ਸਹੁਰਾ ਵੇ ਭਲਾ ਵੇ, ਲੈ ਸੁਣ ਲੈ ਜੋਗੀ, ਪੰਚਾਂ ਦੇ ਵਿੱਚ ਵੇ ਵਿਚਾਰਾ। ਲੈ ਸਦਕੇ ਜੋਗੀ ਪੰਚਾਂ ਦੇ ਵਿੱਚ ਵੇ ਵਿਚਾਰਾ। ਇੱਕ ਮੇਰੀ ਸੱਸ ਵੇ ਬੁਰੀ ਵੇ ਆਹੋ, ਲੈ ਸੁਣ ਲੈ ਜੋਗੀ, ਚੌਂਕੇ ਦਾ ਕੰਮ ਲੈਂਦੀ ਸਾਰਾ। ਮੈਂ ਸਦਕੇ ਜੋਗੀ ਚੌਂਕੇ ਦਾ ਕੰਮ ਲੈਂਦੀ ਸਾਰਾ। ਇੱਕ ਮੇਰਾ ਜੇਠ ਵੇ ਬੁਰਾ ਵੇ ਆਹੋ, ਲੈ ਸੁਣ ਲੈ ਜੋਗੀ, ਕੁੰਡਾਂ ਦਾ ਕਰਦਾ ਵੇ ਵਿਚਾਰਾ। ਲੈ ਸੁਣ ਲੈ ਜੋਗੀ, ਕੁੰਡਾਂ ਦਾ ਕਰਦਾ ਵੇ ਵਿਚਾਰਾ। ਇੱਕ ਮੇਰੀ ਜਠਾਣੀ ਵੇ ਬੁਰੀ ਵੇ ਆਹੋ, ਲੈ ਸੁਣ ਲੈ ਜੋਗੀ, ਉਤਲਾ ਤਾਂ ਮੰਗਦੀ ਵੇ ਚੁਬਾਰਾ। ਮੈਂ ਸਦਕੇ ਜੋਗੀ, ਉਤਲਾ ਤਾਂ ਮੰਗਦੀ ਵੇ ਚੁਬਾਰਾ। ਇੱਕ ਮੇਰੀ ਦਰਾਣੀ ਵੇ ਭਲੀ ਵੇ ਵੇਖੀ ਤਾਂ ਕਰਦੀ ਵੇ ਗੁਜ਼ਾਰਾ, ਮੈਂ ਸਦਕੇ ਜੋਗੀ ਵੇਖੀ ਤਾਂ ਕਰਦੀ ਵੇ ਗੁਜ਼ਾਰਾ। ਇੱਕ ਮੇਰਾ ਦਿਓਰ ਵੇ ਬੁਰਾ ਵੇ, ਲੈ ਸੁਣ ਲੈ ਜੋਗੀ, ਕੋਲਿਆਂ ਦੇ ਵਿੱਚ ਵੇ ਚੰਗਿਆੜਾ, ਮੈਂ ਸਦਕੇ ਜੋਗੀ ਕੋਲਿਆਂ ਦੇ ਵਿੱਚ ਵੇ ਚੰਗਿਆੜਾ।
ਇੱਕ
ਮੇਰੀ ਨਣਦ ਵੇ ਭਲੀ ਵੇ ਲੈ ਸੁਣ ਲੈ ਜੋਗੀ, ਬੀਬੀ ਕਹੇ ਜਗ ਸਾਰਾ, ਮੈਂ ਸਦਕੇ ਜੋਗੀ ਬੀਬੀ ਕਹੇ ਜਗ ਸਾਰਾ। ਇੱਕ ਵਿੱਚ ਮੈਂ ਬੇਪਲੀ ਵੇ ਲੈ ਸੁਣ ਲੈ ਜੋਗੀ, ਸਾਰਿਆਂ ਦਾ ਲੈਂਦੀ ਵਾਰਾ ਸਾਰਾ, ਮੈਂ ਸਦਕੇ ਜੋਗੀ ਸਾਰਿਆਂ ਦਾ ਲੈਂਦੀ ਵਾਰਾ ਸਾਰਾ। ਲਓ ਜੀ, ਗੀਤ ਹੋਇਆ ਪੂਰਾ। ਹੁਣ ਤੁਸੀਂ ਦੱਸਿਓ ਵੀ ਕਿਹਦੀ ਸਿਫਤ ਹੋਈ ਆ, ਕਿਹਦੀ ਨਿੰਦਿਆ ਹੋਈ ਆ, ਤੇ ਕਿੰਨਾ ਕੁ ਇਹ 'ਚ ਸੱਚਾਈ ਤੇ ਕਿੰਨਾ ਕੁ ਝੂਠ ਹੈ, ਹੈ ਨਾ। ਆਮ ਪਰਿਵਾਰਾਂ 'ਚ ਇਸ ਤਰ੍ਹਾਂ ਹੁੰਦਾ ਹੀ ਰਹਿੰਦਾ ਹੈ ਨਾ। ਕੋਈ ਨਹੀਂ ਆਪਦੀ ਗਲਤੀ ਮੰਨਦਾ, ਮੈਂ ਕਿਹੜਾ ਮੰਨਦੀ ਹਾਂ।
ਕੋਈ ਨਹੀਂ ਆਉਂਦੀ, ਤੇ ਗਲਤ ਜ਼ਰੂਰ ਕੋਈ ਨਾ ਕੋਈ ਹੁੰਦਾ ਹੈ ਨਾ।
ਆਪਦੀ ਗਲਤੀ ਕਿਵੇਂ ਮੰਨਣੀ?
ਤੇ ਲਓ ਤੁਸੀਂ ਮਾਣੋ ਇਸ ਗੀਤ ਦਾ ਆਨੰਦ। ਤੇ ਲਓ ਹੁਣ ਆਪਾਂ ਆ ਜਾਈਏ ਨੁਕਤੇ ਵੱਲ, ਹੈ ਨਾ, ਤੰਦਰੁਸਤੀ ਵੱਲ। ਉਹ ਪੁੱਛਿਆ ਵੀ ਜਿਵੇਂ ਗੰਜ ਪੈ ਜਾਂਦਾ, ਵਾਲ ਲਹਿ ਜਾਂਦੇ ਨੇ। ਇਹ ਮੈਨੂੰ ਬਠਿੰਡੇ ਕੋਲੋਂ ਵੀ ਫੋਨ ਆਇਆ, ਕਹਿੰਦੇ ਜੀ ਅਸੀਂ ਨੁਕਤਾ ਸੁਣ ਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਕਹਿੰਦੇ ਵੀ ਜਮਾਂ ਹੀ ਹੁਣ ਜਿਹੜੇ ਤੁਸੀਂ ਲੋਕ ਮੋਨੇ ਨੇ ਉਹ ਤਾਂ ਮੋਨਾ ਸਿਰ ਲੈ ਕੇ ਰੋਡੇ ਵੀ ਤੁਰੇ ਫਿਰਦੇ ਨੇ। ਹੁਣ ਸਿੰਘ ਸਰਦਾਰਾਂ ਨੂੰ ਫਿਰ ਭਾਈ ਉਹ ਪੱਗ ਤੋਂ ਬਿਨਾਂ ਰਹਿ ਨਹੀਂ ਸਕਦੇ, ਅਤੇ ਵਿਚਾਰੇ ਦੇ ਹੁਣ ਸਾਰਾ ਦਿਨ ਕਿਵੇਂ ਸਮੋਸੇ ਪੱਗ ਲਪੇਟੀ ਫਿਰੇ। ਕਹਿੰਦੇ ਇੰਨੀ ਗਰਮੀ 'ਤੇ ਸਾਰੇ ਵਾਲ ਲਹਿ ਗਏ ਕੁੜੀ ਕਹਿੰਦੀ, ਬਠਿੰਡੇ ਕੋਲੋਂ ਮੈਨੂੰ ਫੋਨ ਆਇਆ, ਪਿੰਡ ਬੁਢਲਾਡੇ ਵਾਲਾ, ਅਤੇ ਕਹਿੰਦੇ ਜੀ ਅਸੀਂ ਇਹ ਨੁਕਤਾ ਦੇਖ ਕੇ ਹੀ ਅਤੇ ਅਸੀਂ ਪਾਤਾ ਅਤੇ ਉਹਦੇ ਇੱਕੀਵੇਂ ਦਿਨ ਵਾਲ ਆ ਗਏ। ਲਓ ਤੁਸੀਂ ਸੁਣੋ, ਇਹ ਤਿੰਨ ਮਹੀਨਿਆਂ ਦਾ ਕੋਰਸ ਹੈ। ਅਤੇ ਘੋੜੇ ਦੀ ਲਿੱਦ ਲਿਆਓ, ਉਹ ਅੱਧਾ ਕਿੱਲੋ ਪਾਈਆ, ਅੱਧਾ ਕਿੱਲੋ ਜਿਵੇਂ ਪਹਿਲਾਂ ਥੋੜ੍ਹੀ ਬਣਾ ਲਓ, ਨਹੀਂ ਤਾਂ ਪਾਈਆ ਉਹ ਅੱਧਾ ਕਿੱਲੋ ਨਾਰੀਅਲ ਦਾ ਤੇਲ ਲੈ ਲਿਆ, ਅਤੇ ਉਹ ਤਾਜ਼ੀ ਹੋਈ ਮਿਲ ਜੇ ਜਾਂ ਦੋ ਘੰਟਿਆਂ ਦੀ ਪਹਿਲਾਂ ਕਰੀ ਹੋਵੇ ਲਿੱਦ, ਘੋੜੇ ਦੀ ਲਿੱਦ ਹੋਵੇ, ਘੋੜੀ ਦੀ ਨਹੀਂ। ਇਹਦੇ ਵਿੱਚ ਵੀ ਥੋੜ੍ਹਾ ਮੋਟਾ ਫਰਕ ਹੈ, ਹੈ ਨਾ, ਤਾਂ ਹੀ ਫਿਰ ਉਹਨਾਂ ਨੇ ਘੋੜੇ ਦੀ ਲਿਖਿਆ ਨਾ। ਘੋੜੇ ਦੀ ਲਿੱਦ ਲਿਆਓ ਅਤੇ ਉਹਦੇ ਵਿੱਚ ਉਹ ਤੁਸੀਂ ਅੱਧਾ ਕਿੱਲੋ ਤੇਲ ਪਾ ਲਿਆ ਅਤੇ ਉਹ ਡੁੱਬ ਜੇ ਉਹ ਲਿੱਦ ਤੇਲ ਦੇ ਵਿੱਚ, ਇੰਨੀ ਕੁ ਪਾ ਲਓ, ਸਮਝ ਗਏ? ਸਮਝ ਗਏ ਨਾ ਵੀ ਹੁਣ ਉਹਦਾ ਤਾਂ ਕੋਈ ਵਜਨ ਨਹੀਂ ਦੱਸਿਆ ਹੋਇਆ, ਅਤੇ ਪਰ ਇਹ ਅੱਧਾ ਕਿੱਲੋ ਜੇ ਇੰਨੀ ਪਾ ਲਓ ਤੁਸੀਂ, ਉਹ ਡੁੱਬ ਜੇ ਉਹਦੇ ਵਿੱਚ ਅਤੇ ਫਿਰ ਚਾੜ ਦਿਓ ਚੁੱਲ੍ਹੇ 'ਤੇ, ਹੈ ਨਾ, ਅਤੇ ਉਹ ਤੇਲ ਦੇ ਵਿੱਚ, ਨਾਰੀਅਲ ਤੇਲ 'ਚ, ਅਤੇ ਉਹ ਫਿਰ ਮੱਚੀ ਜਾਊ, ਹੈ ਨਾ।
ਅੱਛਾ।
ਅਤੇ ਜਦੋਂ ਉਹ ਕਾਲੀ ਪੈ ਗਈ, ਜਮੀ ਵਿੱਚ ਰੜ ਗਈ, ਮੱਚ ਗਈ, ਹਾਂ ਹਾਂ ਉਹ ਮੱਚੇ ਮੱਚੀ ਜਾਊਗੀ, ਅਤੇ ਫਿਰ ਤੁਸੀਂ ਉਹਨੂੰ ਹਿਲਾ ਦਿਓ ਵਿੱਚੋਂ, ਅਤੇ ਫਿਰ ਜਦੋਂ ਉਹ ਪੂਰਾ ਉਹ ਉਹ ਕਾਲੀ ਹੋ ਗਈ ਲਿੱਦ, ਅਤੇ ਫਿਰ ਤੁਸੀਂ ਉਹਨੂੰ ਤੇਲ ਨੂੰ ਉਤਾਰ ਲਓ, ਠੰਡਾ ਕਰਕੇ ਫਿਰ ਸ਼ੀਸ਼ੀ 'ਚ ਪਾ ਲਿਓ, ਬੋਤਲ 'ਚ ਪਾ ਲਿਓ, ਜਿੱਥੇ ਵੀ ਤੁਸੀਂ ਮਤਲਬ ਕੰਚ ਦੀ ਸ਼ੀਸ਼ੀ 'ਚ ਪਾ ਕੇ ਰੱਖ ਲਓ।
ਪਹਿਲਾਂ ਅਸੀਂ ਨਭਾਉਂਦੇ ਹੁੰਦੇ ਹਾਂ।
ਅਤੇ ਫਿਰ ਉਹ ਹਰ ਰੋਜ਼ ਟੋਟਣ 'ਤੇ ਲਾਓ। ਅਤੇ ਕਹਿੰਦੇ ਵੀ ਇਹ ਤਿੰਨ ਮਹੀਨਿਆਂ ਦਾ ਕੋਰਸ ਹੈ, ਅਤੇ ਕਹਿੰਦੇ ਇੰਨੇ ਸੋਹਣੇ ਨਿੱਕੇ ਨਿੱਕੇ ਵਾਲ ਆਉਣੇ ਸ਼ੁ ਇੱਕੀਵੇਂ ਦਿਨ ਸ਼ੁਰੂ ਹੋ ਗਏ ਉਹ ਕਹਿੰਦੇ ਸਾਡੇ ਆਉਣੇ। ਅਤੇ ਹੁਣ ਤੁਸੀਂ ਦੇਖੋ ਵੀ ਕਿਸੇ ਦੇ ਕਿਵੇਂ ਆਉਣਗੇ, ਜਿਹਦਾ ਜਿਹੜਾ ਵੀ ਜਿਹਦਾ ਵੀ ਟੋਟਣ ਹੋਇਆ ਹੋਇਆ। ਲੋਕ ਲੱਖਾਂ ਰੁਪਏ ਲਾਈ ਜਾਂਦੇ, ਸਾਡੇ ਕੋਲ ਗੁਆਂਢੀਆਂ ਨੂੰ ਪਤਾ ਹੀ ਨਹੀਂ ਸੀ, ਉਹਦੇ ਅੰਜੂ ਦਾ ਮੁੰਡਾ ਉਹ ਉਹ ਲਾ ਰਹੇ ਨੇ, ਕਹਿੰਦੇ ਉਹ ਇੰਨੇ ਪੈਸੇ ਲਾ ਕੇ ਆਏ ਨੇ। ਇਹ ਤਾਂ ਘਰੇ ਹੀ ਨੁਕਤਾ ਹੈ ਨਾ, ਅਤੇ ਮਹਾਂਪੁਰਸ਼ਾਂ ਨੇ ਦੱਸਿਆ ਅਤੇ ਮੈਂ ਤੁਹਾਨੂੰ ਦੱਸਤਾ। ਅਤੇ ਲਓ ਕਰਕੇ ਦੇਖੋ, ਪਰਮਾਤਮਾ ਕਰੇ ਸਾਰਿਆਂ ਦੇ ਵਾਲ ਆ ਜਾਣਗੇ ਜਿਹੜੇ ਨਾ ਪਰੇਸ਼ਾਨ ਹੋ ਤੁਸੀਂ, ਹੈ ਨਾ। ਲਓ ਹੁਣ ਫਿਰ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਅਤੇ ਨਵੇਂ ਗੀਤ ਨਾਲ ਮਿਲਾਂਗੇ। ਹੁਣ ਸਾਨੂੰ ਦਿਓ ਆਗਿਆ ਅਤੇ ਕੱਲ੍ਹ ਨੂੰ ਫੇਰ ਮਿਲਾਂਗੇ।